ਜੀ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਖੜੇ ਆ ਮੋਗਾ ਮੰਡੀ। ਸੋ ਸਭ ਤੋਂ ਪਹਿਲਾ ਟਰੈਕਟਰ ਜਿਹੜਾ ਆ ਗਿਆ ਫਾਰਮ ਟਰੈਕ ਪੈਂਹਠ, ਫਾਰਮ ਟਰੈਕ ਪੈਂਹਠ ਟਰੈਕਟਰ ਆ। ਜੇ ਟਰੈਕਟਰ ਦੇ ਮਾਡਲ ਦੀ ਗੱਲ ਕਰੀਏ, ਦੋ ਹਜ਼ਾਰ ਨੌਂ ਮਾਡਲ ਆ, ਦੋ ਹਜ਼ਾਰ ਤੇ ਨੌਂ ਮਾਡਲ ਟਰੈਕਟਰ ਆ। ਬਾਕੀ ਓਰੀਜਨਲ ਰੰਗ ਪੇਂਟ ਦਾ ਸਾਰਾ ਟਰੈਕਟਰ ਆ। ਜੇ ਟਰੈਕਟਰ ਦੀ ਗੱਲ ਕਰੀਏ ਡਿਮਾਂਡ ਦੀ, ਦੋ ਲੱਖ ਤੇ ਅੱਸੀ ਹਜ਼ਾਰ ਇਸ ਟਰੈਕਟਰ ਦੀ ਡਿਮਾਂਡ ਆ। ਬਾਕੀ ਸਾਰਾ ਓਰੀਜਨਲ ਰੰਗ ਪੇਂਟ ਦਾ ਟਰੈਕਟਰ ਆ। ਤੁਸੀਂ ਟਰੈਕਟਰ ਦੀ ਕੰਡੀਸ਼ਨ ਦੇਖ ਸਕਦੇ ਹੋ। ਜੇ ਗੱਲ ਕਰੀਏ ਟਾਇਰਾਂ ਦੀ, ਪੈਂਤੀ ਤੋਂ ਚਾਲੀ ਪੈਸੇ ਪੱਕੇ ਟਾਇਰ ਆ ਟਰੈਕਟਰ ਦੇ। ਬਾਕੀ ਜਿਵੇਂ ਸਾਰਾ ਸਮਾਨ ਆ ਨਾਲ ਟਰੈਕਟਰ ਦੇ, ਡੰਡਾ, ਫੱਟੀ, ਛਤਰੀ ਸਾਰਾ ਨਾਲ ਮਿਲੂਗਾ। ਮਗਰਾੜ ਟਰੈਕਟਰ ਦੇ ਬੇਦਾਗ ਆ। ਬਾਕੀ ਮਾਲਕ ਵੀਰ ਦਾ ਕੰਟੈਕਟ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਉੱਥੋਂ ਗੱਲ ਕਰਕੇ ਇਹ ਟਰੈਕਟਰ ਖਰੀਦ ਸਕਦੇ ਹੋ। ਸੋ ਜਿਹੜਾ ਵੀ ਆਪਣੀ ਵੀਡੀਓ ਵੇਖ ਕੇ ਜਾਊਗਾ ਬਾਈ ਕੋਲ ਟਰੈਕਟਰ ਲੈਣ, ਮਾਣ ਤਾਣ ਟਰੈਕਟਰ ਦੇ ਵਿੱਚੋਂ ਜ਼ਰੂਰ ਹੋ ਜਾਊਗਾ। ਟਰੈਕਟਰ ਆ ਗਿਆ ਪ੍ਰੀਤ, ਪ੍ਰੀਤ ਟਰੈਕਟਰ ਆ ਸੱਠ ਉਣੰਜਾ, ਸੱਠ ਉਣੰਜਾ ਟਰੈਕਟਰ ਆ। ਜੇ ਗੱਲ ਕਰੀਏ ਟਰੈਕਟਰ ਦੇ ਮਾਡਲ ਦੀ, ਦੋ ਹਜ਼ਾਰ ਤੇ ਬਾਰਾਂ ਮਾਡਲ ਟਰੈਕਟਰ ਆ। ਡਿਮਾਂਡ ਹੈਗੀ ਆ ਤਿੰਨ ਲੱਖ ਤੇ ਪੰਤਾਲੀ ਹਜ਼ਾਰ, ਤਿੰਨ ਲੱਖ ਪੰਤਾਲੀ ਹਜ਼ਾਰ ਇਸ ਟਰੈਕਟਰ ਦੀ ਡਿਮਾਂਡ ਆ। ਬਾਕੀ ਫਾਈਬਰ ਵਾਲੀ ਛਤਰੀ ਲੱਗੀ ਆ, ਸਾਰਾ ਓਰੀਜਨਲ ਰੰਗ ਪੇਂਟ ਦਾ ਟਰੈਕਟਰ ਆ। ਜੇ ਗੱਲ ਕਰੀਏ ਟਰੈਕਟਰ ਦੇ ਟਾਇਰਾਂ ਦੀ, ਸੱਠ ਪੈਸੇ ਚਾਰੇ ਟਾਇਰ ਆ ਟਰੈਕਟਰ ਦੇ, ਗੁੱਡਈਅਰ ਕੰਪਨੀ ਦੇ ਟਾਇਰ ਆ। ਬੰਪਰ ਲੱਗਾ ਟਰੈਕਟਰ ਦੇ ਮੂਹਰੇ। ਬਾਕੀ ਓਕੇ ਟਰੈਕਟਰ ਆ, ਸਾਰਾ ਓਰੀਜਨਲ ਰੰਗ ਪੇਂਟ ਦਾ ਟਰੈਕਟਰ ਆ। ਜਿਵੇਂ ਸਾਰਾ ਸਮਾਨ ਆ ਟਰੈਕਟਰ ਦੇ ਨਾਲ, ਡੰਡਾ, ਫੱਟੀ, ਛਤਰੀ, ਸਾਰਾ ਸਮਾਨ ਟਰੈਕਟਰ ਦੇ ਨਾਲ ਮਿਲੂਗਾ। ਬਾਕੀ ਮਾਲਕ ਵੀਰ ਦਾ ਕੰਟੈਕਟ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਉੱਥੋਂ ਗੱਲ ਕਰਕੇ ਇਹ ਟਰੈਕਟਰ ਖਰੀਦ ਸਕਦੇ ਹੋ।